ਭਾਰਤੀ ਫੌਜ ਦੀ ਸਫਲਤਾ ਬਾਰੇ ਜਾਗਰੂਕ ਕਰਨ ਲਈ ਤਿਰੰਗਾ ਯਾਤਰਾ ਜਾਰੀ ਹੈ ਪੰਜਾਬ ਵਿੱਚ ਵੱਖ-ਵੱਖ ਥਾਵਾਂ ਤੇ ਤਿਰੰਗਾ ਯਾਤਰਾ ਕੱਡੀਆਂ ਜਾ ਰਹੀਆਂ ਨੇ ਬਟਾਲਾ ਸੰਗਰੂਰ ਤੇ ਖਰੜ ਵਿੱਚ ਵੀ ਤਿਰੰਗਾ ਯਾਤਰਾ ਕੱਡੀਆਂ ਗਈਆਂ ਜਿਸ ਵਿੱਚ ਵੱਖ-ਵੱਖ ਵਰਗਾਂ ਦੇ ਲੋਕਾਂ ਨੇ ਹਿੱਸਾ ਲਿਆ ਜ਼ਿਲ੍ਹਾ ਮੋਹਾਲੀ ਦੇ ਖਰੜ ਵਿੱਚ ਕੱਢੀ ਗਈ ਯਾਤਰਾ ਦੀ ਅਗਵਾਈ ਪੰਜਾਬ ਭਾਜਪਾ ਦੇ ਮੀਤ ਪ੍ਰਧਾਨ ਡਾਕਟਰ ਸੁਭਾਸ਼ ਸ਼ਰਮਾ ਨੇ ਕੀਤੀ ਸਾਰੇ ਹੀ ਦੇਸ਼ ਦੇ ਵਿੱਚ ਸੁਰੱਖਿਆ ਮੰਤਰੀ ਵੱਲੋਂ ਜਿਹੜੇ ਸਾਡੇ ਯੋਧਾ ਸੂਰਬੀਰ ਯੋਧੇ ਸਾਡੇ ਸੈਨਿਕ ਨੇ ਉਹਨਾਂ ਦੇ ਸਨਮਾਨ ਦੇ ਵਿੱਚ ਸਾਰੇ ਦੇਸ਼ ਦੇ ਵਿੱਚ ਜਿਹੜੀ ਆ ਇਹ ਤਿਰੰਗਾ ਯਾਤਰਾ ਕੱਢੀ ਜਾ ਰਹੀ ਆ ਅਸੀਂ ਉਹ ਬਹਾਦਰ ਸੂਰਬੀਰ ਸੈਨਿਕਾਂ ਨੂੰ ਸਨਮਾਨ ਸਲੂਟ ਕਰਨ ਲਈ ਅੱਜ ਸਾਰੇ ਇਕੱਠੇ ਹੋਏ ਆ ਕਿ ਜਿਨ੍ਹਾਂ ਨੇ ਪਾਕਿਸਤਾਨ ਨੂੰ ਉਹਨਾਂ ਦੀ ਔਕਾਤ ਦਿਖਾ ਦਿੱਤੀ ਆ ਤੇ ਇਹ ਦੱਸ ਦਿੱਤਾ ਕਿ ਹਿੰਦੁਸਤਾਨ ਦੀ ਸੈਨਾ ਜਿਹੜੀ ਆ ਉਹ ਹਰ ਪਾਸਿਓਂ ਨਪੁੰਨ ਤੇ ਇੱਕ ਨੰਬਰ ਦੀ ਸੈਨਾ ਆ ਤਰੰਗਾ ਯਾਤਰਾ ਪੂਰੇ ਦੇਸ਼ ਵਿੱਚ ਨਿਕਲ ਰਹੀ ਆ 13 ਤਰੀਕ ਤੋਂ 23 ਤਰੀਕ ਤੱਕ ਇਹ ਯਾਤਰਾ ਚੱਲੇਗੀ ਔਰ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਸਾਰੀ ਕੱਢੀ ਜਾਏਗੀ ਔਰ ਇਹ ਯਾਤਰਾ ਦਾ ਮੇਨ ਮਕਸਦ ਆਪਣੇ ਦੇਸ਼ ਤੇ ਉਹਨਾਂ ਸੈਨਿਕਾਂ ਨੂੰ ਸਲੂਟ ਆ ਜਿਨ੍ਹਾਂ ਨੇ ਪੂਰੀ ਦੁਨੀਆ ਦੇ ਅੰਦਰ ਆਪਣੀ ਤਾਕਤ ਦਾ ਲੋਹਾ ਮਣਵਾਇਆ ਔਰ ਦੇਸ਼ ਦਾ ਸਸ਼ਕਤ ਨੇਤ੍ਰਤਵ ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਨੇ ਕੀਤਾ ਔਰ ਪੂਰੀ ਦੁਨੀਆ ਦੇ ਵਿੱਚ ਆਪਣਾ ਲੋਹਾ ਬਣਵਾਇਆ ਉਸ ਝੰਡੇ ਤਹਿਤ ਅਸੀਂ ਸਲੂਟ ਕਰਦੇ ਆ ਆਪਣੇ ਦੇਸ਼ ਦੇ ਸੈਨਿਕਾਂ ਨੂੰ ਇੰਡੀਅਨ ਆਰਮੀ ਨੂੰ ਜੋ ਜੋਹਰ ਜੋ ਗੋਡਿਆਂ ਤੇ ਲੈਂਦਾ ਪਾਕਿਸਤਾਨ ਨੂੰ ਸਾਡੀ ਫੌਜ ਨੇ ਤਾਂ ਅੱਜ ਫਕਰ ਦੇ ਨਾਲ ਸਾਰੇ ਹੀ ਭਾਰਤ ਵਾਸੀਆਂ ਦਾ ਸੀਨਾ ਚੋਰਾ ਹੋਇਆ ਤੇ ਜੋ ਸ਼ਹੀਦ ਹੋ ਗਏ ਉਹਨਾਂ ਦੀ ਯਾਦ ਦੇ ਵਿੱਚ ਤੇ ਫੌਜੀ ਵੀਰਾਂ ਨੇ ਜੋ ਉਸੇ ਜੋਹਰ ਦਿਖਾਏ ਨੇ ਉਹਨਾਂ ਨੂੰ ਸਲੂਟ ਕਰਦੇ ਹੋਏ ਅੱਜ ਅਸੀਂ ਤਿਰੰਗਾ ਯਾਤਰਾ ਕਰ ਰਹੇ ਆ ਅੱਜ ਸਾਰਿਆਂ ਦੇ ਦਿਲ ਦੇ ਵਿੱਚ ਇੱਕ ਤਿਰੰਗਾ ਵਸਿਆ ਹੋਇਆ ਹੈ ਕਿਉਂਕਿ ਜਦੋਂ ਕਦੇ ਦੇਸ਼ ਨੂੰ ਲੋੜ ਪੈਂਦੀ ਆ ਦੇਸ਼ਵਾਸੀਆਂ ਦੀ ਤਾਂ ਦੇਸ਼ਵਾਸੀ ਨਾਲ ਖੜਦੇ ਆ ਸਾਡੀ ਸੇਨਾ ਨੇ ਪੂਰੇ ਸੰਸਾਰ ਵਿੱਚ ਸਾਬਤ ਕਰਤਾ ਵੀ ਜਿਸ ਦੇਸ਼ ਵਿੱਚ ਜਜ਼ਬਾ ਹੋਵੇ ਤੇ 140 ਕਰੋੜ ਜਨਤਾ ਦਾ ਸਾਥ ਹੋਵੇ ਉਹ ਦੇਸ਼ ਕਦੇ ਝੁਕ ਨਹੀਂ ਸਕਦਾ ਪਾਕਿਸਤਾਨ ਦੇ ਨਾਲ-ਨਾਲ ਸਾਰੇ ਦੇਸ਼ਾਂ ਨੂੰ ਕੰਨ ਹੋ ਗਏ ਜੇ ਭਾਰਤ ਵਾਲ ਕੋਈ ਅੱਖ ਕਰੂਗਾ ਤਾਂ ਉਹਨੂੰ ਮੋਦੀ ਖਾਣੀ ਪੈਣੀ ਹੈ ਸਾਨੂੰ ਸਾਡੇ ਦੇਸ਼ ਉਹਦੇ ਦੀ ਸੈਨਾ ਤੇ ਗਰਵ ਨਾਲ ਹੀ ਮੋਦੀ ਜੀ ਦੇ ਨੇਤ੍ਰਿਤਵ ਤੇ ਸਾਨੂੰ ਮਾਣ ਹੈ ਭਾਰਤ ਮਾਤਾ ਕੀ ਜੈ ਹਿੰਦੁਸਤਾਨ ਜਿਹੜਾ ਅੱਜ ਦੁਨੀਆ ਦੇ ਅੰਦਰ ਇੱਕ ਬਹੁਤ ਬੜੀ ਤਾਕਤ ਬਣ ਕੇ ਉਭਰਿਆ ਹੈ ਔਰ ਅਤੰਕਵਾਦ ਦੇ ਖਿਲਾਫ ਸਾਡੀ ਜਿਹੜੀ ਇਹ ਲੜਾਈ ਹੈ ਪ੍ਰਧਾਨ ਮੰਤਰੀ ਜੀ ਨੇ ਬੜਾ ਸਪਸ਼ਟ ਕੀਤਾ ਕਿ ਲੜਾਈ ਜਾਰੀ ਹੈ ਆਪਰੇਸ਼ਨ ਸੰਦੂਰ ਜਿਹੜਾ ਹੈ ਉਹ ਸੈਨ ਵੀ ਕਹਿੰਿਆ ਕਿ ਹਲੇ ਖਤਮ ਨਹੀਂ ਹੋਇਆ ਜਦ ਤੱਕ ਹਿੰਦੁਸਤਾਨ ਦੇ ਖਿਲਾਫ ਸਾਜ਼ਿਸ਼ ਕਰਨ ਵਾਲਾ ਇੱਕ ਵੀ ਅਤਵਾਦੀ ਜਿੰਦਾ ਇਹ ਆਪਰੇਸ਼ਨ ਜਾਰੀ ਰਹੇਗਾ ਹਿੰਦੁਸਤਾਨ ਦੀ ਸੈਨਾ